ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਉੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਜਾ ਰਹਿਣਾ ਨਾਹੀ ਐਤ ਜਗ, ਤਾ ਕਾਇਤ ਗਰਭ ਹੰਢੀਐ। ਮੰਦਾ ਕਿਸੈ ਨ ਆਖੀਐ, ਪੜ ਅੱਖਰ ਇਹੋ ਬੁਝੀਐ। ਮੂਰਖੈ ਨਾਲ ਨ ਲੁਝੀਐ। ਮੰਦਾ ਕਿਸੈ ਨ ਆਖੀਐ, ਪੜ ਅੱਖਰ ਇਹੋ ਬੁਝੀਐ। ਮੂਰਖੈ ਨਾਲ ਨ ਲੁਝੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਸਤ ਸੰਗਤ ਦੀ ਘੜੀਆਂ ਦਾ ਆਨੰਦ ਮਾਣਦੇ ਹੋਏ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ। ਅੰਮ੍ਰਿਤ ਵੇਲੇ ਤੋਂ ਹੀ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਚੱਲ ਰਹੀ ਹੈ। ਗੁਰੂ ਸਾਹਿਬ ਜੀਆਂ ਦੀ ਰਹਿਮਤਾਂ ਦੇ ਨਾਲ 19ਵੀਂ ਪੌੜੀ ਦੇ ਨਾਲ ਜੋ ਸ਼ਲੋਕ ਆਏ ਨੇ, ਉੱਥੋਂ ਤੱਕ ਦੀ ਵਿਚਾਰ ਸੰਪੂਰਨ ਹੋਈ। ਸੋ ਆਪ ਸੰਗਤ ਨੇ 19ਵੀਂ ਪੌੜੀ ਦਾ ਪਾਠ ਸਰਵਣ ਕੀਤਾ।
ਆਓ ਇਸ ਦੀ ਵਿਚਾਰ ਦੇ ਨਾਲ ਜੁੜੀਏ। ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ, ਰਸਨਾ ਨੂੰ ਪਵਿੱਤਰ ਕਰਨ ਦੇ ਲਈ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ, ਇਹ ਜੋ ਪਾਵਨ ਪੌੜੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ 473 ਅੰਗ ਉੱਪਰ ਸੁਭਾਇਮਾਨ ਹੈ। ਤੋ ਇਸ ਪੌੜੀ ਦੇ ਰਾਹੀਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਹਰ ਇੱਕ ਇੱਕ ਪੰਕਤੀ ਦੇ ਵਿੱਚ ਜਿਹੜਾ ਵੱਖਰਾ ਵੱਖਰਾ ਉਪਦੇਸ਼ ਬਖਸ਼ ਰਹੇ ਨੇ। ਜਿੱਥੇ ਆਪਾਂ ਪਿੱਛੇ ਵਿਚਾਰ ਕਰਕੇ ਆਏ, ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਜਿਹੜਾ ਅੰਨ ਦਾ ਨਿਰਾਦਰ ਕਰਦਾ ਏ, ਅਨਾਜ ਦਾ ਨਿਰਾਦਰ ਕਰਦਾ ਹੈ, ਤੇ ਉਹਨਾਂ ਦੇ ਮੂੰਹ ਦੇ ਵਿੱਚ ਥੁੱਕਾਂ ਪੈਂਦੀਆਂ ਨੇ, ਫਿਟਕਾਰਾਂ ਪੈਂਦੀਆਂ ਨੇ ਉਹਨਾਂ ਨੂੰ। ਤੇ ਜਿਹੜੇ ਆਪਣੀ ਜੀਭਾ ਦੇ ਨਾਲ ਅਨੇਕਾਂ ਪ੍ਰਕਾਰ ਦੇ ਜਿਹੜੇ ਰਸ ਨੇ ਚੱਖਦੇ ਨੇ, ਪਰ ਉਹ ਪਰਮਾਤਮਾ ਦੇ ਨਾਮ ਦਾ ਰਸ ਨਹੀਂ ਲੈਂਦੇ। ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਕਦੀ ਆਪਣੀ ਜੀਭਾ ਤੇ ਲਿਆਂਦਾ ਨਹੀਂ ਹੈ। ਤੋ ਉਹਨਾਂ ਦੇ ਬਾਰੇ ਵੀ ਪਾਤਸ਼ਾਹ ਜੀਆਂ ਨੇ ਦੱਸਿਆ ਕਿ ਉਹਨਾਂ ਦੇ ਮੂੰਹ ਦੇ ਵਿੱਚ ਵੀ ਥੁੱਕਾਂ ਪੈਂਦੀਆਂ ਨੇ। ਤੋ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਇਸਤਰੀ ਦੇ ਬਾਰੇ ਦੱਸਿਆ, ਜਿੱਥੇ ਉਹ ਇੱਕ ਵੈਸ਼ਨਵ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪਾਸ ਆਇਆ ਸੀ, ਤੋ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਆਪਣੇ ਕੋਲ ਕਿਉਂ ਬਿਠਾਇਆ ਏ? ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਜਿਹੜਾ ਮਨੁੱਖ ਇਸ ਸੰਸਾਰ ਤੇ ਆਉਂਦਾ ਵੀ ਇਸਤਰੀ ਦੇ ਕਾਰਨ ਹੈ, ਇਸਤਰੀ ਦੇ ਹੀ ਗਰਭ ਦੇ ਵਿੱਚ ਰਹਿੰਦਾ ਏ, ਇਸਤਰੀ ਦੇ ਨਾਲ ਹੀ ਉਹਦਾ ਵਿਆਹ ਹੁੰਦਾ ਏ, ਇਸਤਰੀ ਦੇ ਨਾਲ ਹੀ ਰਿਸ਼ਤੇਦਾਰੀਆਂ ਹੁੰਦੀਆਂ ਨੇ, ਇਸਤਰੀਆਂ ਦੇ ਨਾਲ ਹੀ ਅੱਗੇ ਵੰਸ਼ ਚੱਲਦੀ ਹੈ। ਤੇ ਜਿਹੜੇ ਬ੍ਰਾਹਮਣ ਨੇ ਉਹ ਇਸਤਰੀ ਤੋਂ ਬਗੈਰ, ਆਪਣੀ ਪਤਨੀ ਤੋਂ ਬਗੈਰ ਜੱਗ ਨਹੀਂ ਕਰ ਸਕਦੇ। ਤੇ ਜੇਕਰ ਉਹਨਾਂ ਦੀ ਪਤਨੀ ਚੜ੍ਹਾਈ ਕਰ ਜਾਵੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦੂਸਰਾ ਵਿਆਹ ਕਰਾਉਣਾ ਪੈਂਦਾ ਹੈ ਯੱਗ ਕਰਨ ਦੇ ਲਈ। ਤੋ ਸਾਰਾ ਕੁਝ ਹੀ ਜਿਹੜਾ ਸੰਸਾਰ ਦੇ ਬੰਧਨ ਨੇ ਉਹ ਇਸਤਰੀ ਦੇ ਨਾਲ ਹੈ। ਤੋ ਫਿਰ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਉਹ ਇਸਤਰੀ ਦੀ ਕੁੱਖਾਂ ਤੋਂ ਜਨਮ ਲੈਂਦੇ ਨੇ, ਤੇ ਫਿਰ ਇਹਨੂੰ ਕਿਉਂ ਮੰਦਾ ਆਖਿਆ ਜਾਵੇ, ਕਿਉਂ ਮਾੜਾ ਆਖਿਆ ਜਾਵੇ? ਕਿਉਂਕਿ ਇੱਥੇ ਸਾਰਾ ਕੁਝ ਹੀ ਇਸਤਰੀ ਦੇ ਅੰਦਰ ਹੈ। ਭਾਵ ਕਿ ਹਰ ਇੱਕ ਚੀਜ਼ ਦਾ ਜਿਹੜਾ ਕੰਟੈਕਟ ਹੈ ਉਹ ਇਸਤਰੀ ਦੇ ਨਾਲ ਹੈ। ਭਾਵੇਂ ਉਹ ਅਵਤਾਰ ਇਸ ਸੰਸਾਰ ਤੇ ਆਏ, ਬ੍ਰਹਮਾ ਜੀ, ਵਿਸ਼ਨੂੰ ਜੀ, ਸ਼ਿਵ ਜੀ ਜਾਂ ਰਾਮ ਜੀ, ਕ੍ਰਿਸ਼ਨ ਜੀ, ਇਹਨਾਂ ਦੀਆਂ ਵੀ ਇਸਤਰੀਆਂ।
ਬ੍ਰਹਮਾ ਜੀ ਦੀ ਸਰਸਵਤੀ ਜੀ, ਵਿਸ਼ਨੂੰ ਜੀ ਦੀ ਲక్ష్ਮੀ ਜੀ, ਸ਼ਿਵ ਜੀ ਦੀ ਪਾਰਬਤੀ ਜੀ ਤੇ ਮਾਤਾ ਸੀਤਾ ਰਾਮ ਜੀ ਦੀ, ਉਸ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਜੀ ਦੀ ਅਨੇਕਾਂ ਬੇਅੰਤੀ ਗੋਪੀਆਂ ਸਨ। ਸੋ ਇਸੇ ਪ੍ਰਕਾਰ ਉਹ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਰੂਪ ਹੈ, ਉਹਦੀ ਵੀ ਇੱਕ ਇਸਤਰੀ ਹੈ ਜਿਹਨੂੰ ਕਹਿ ਦਿੰਦੇ ਨੇ ਮਾਇਆ। ਇਸ ਪ੍ਰਕਾਰ ਇਹ ਮਾਇਆ ਉਹ ਅਕਾਲ ਪੁਰਖ ਵਾਹਿਗੁਰੂ ਦੀ ਇੱਛਾ ਹੈ। ਏਕ ਬ੍ਰਹਮ ਚੈਤਨ ਅਖੰਡ, ਤਾਤੇ ਉਪਜੀ ਇੱਛਾ, ਤਾਹੀ ਕੋ ਮਾਇਆ ਕਹੀਅਤ, ਨੀਕੇ ਸੁਨਿਓ ਸਿੱਛਾ। ਉਹ ਅਕਾਲ ਪੁਰਖ ਵਾਹਿਗੁਰੂ ਤੋਂ ਉਪਜੀ ਹੋਈ, ਉਹ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਪਤਨੀ ਹੈ ਉਹ ਮਾਇਆ, ਉਹ ਹੈ ਇਸਤਰੀ। ਤੋ ਇਸ ਪ੍ਰਕਾਰ ਇਹ ਸਾਰੀਆਂ ਹੀ ਇਸਤਰੀਆਂ ਜਿਹੜੀਆਂ ਹਨ, ਇਹਨਾਂ ਨੂੰ ਮੰਦਾ ਕਿਉਂ ਆਖਿਆ ਜਾਵੇ? ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ। ਕਹਿੰਦੇ ਮੰਦਾ ਤੇ ਉਹਨਾਂ ਨੂੰ ਆਖਿਆ ਜਾਵੇ ਜਿਹੜੇ ਆਪਣੇ ਮੁਖ ਤੋਂ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ, ਤੇ ਜਿਹੜੇ ਮੁਖ ਸਦਾ ਹੀ ਪ੍ਰਮਾਤਮਾ ਦੀ ਸਲਾਹੁਤ ਕਰਦੇ ਨੇ, ਭਾਵੇਂ ਉਹ ਇਸਤਰੀ ਹੋਵੇ ਭਾਵੇਂ ਪੁਰਸ਼ ਹੋਵੇ, ਉਹਨਾਂ ਦੇ ਚੰਗੇ ਭਾਗ ਨੇ, ਉੱਜਲ ਭਾਗ ਨੇ। ਤੇ ਫਿਰ ਉਹਨਾਂ ਦੇ ਮੁਖ ਵੀ ਉਹ ਦਰਗਾਹ ਦੇ ਵਿੱਚ ਜਾ ਕੇ ਉਜਲੇ ਹੁੰਦੇ ਨੇ ਜਿਹਨੇ ਇੱਥੇ ਕਮਾਈ ਕੀਤੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰ ਦੱਸਦੇ, ਜਿਹਨੇ ਪ੍ਰਮਾਤਮਾ ਦਾ ਨਾਮ ਜਪਿਆ, ਪ੍ਰਮਾਤਮਾ ਦੀ ਸਲਾਹੁਤਾ ਕੀਤੀ, ਪ੍ਰਮਾਤਮਾ ਦੀ ਵਡਿਆਈ ਕੀਤੀ, ਉਹਨਾਂ ਦੇ ਵੱਡੇ ਭਾਗ ਨੇ। ਤੋ ਫਿਰ ਉਹਨਾਂ ਨੇ ਇੱਥੇ ਮਸ਼ੱਕਤਾਂ ਘਾਲੀਆਂ, ਉਹ ਮਸ਼ੱਕਤਾਂ ਦਾ ਜਿਹੜਾ ਫਲ ਜਾ ਕੇ ਦਰਗਾਹ ਦੇ ਵਿੱਚ ਮਿਲਿਆ, ਉੱਥੇ ਉਹਨਾਂ ਦੀ ਜਾ ਕੇ ਸ਼ੋਭਾ ਹੁੰਦੀ ਹੈ। ਉਹਨਾਂ ਨੂੰ ਸਭ ਜਗਤ ਕਰੈ ਨਮਸਕਾਰ। ਤੋ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਉਹਨਾਂ ਨੂੰ ਜਗਤ ਵੀ ਨਮਸਕਾਰ ਕਰਦਾ ਏ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਇਹ ਪਿਛਲੇ ਸ਼ਲੋਕਾਂ ਦੇ ਅੰਦਰ ਬਖਸ਼ਿਸ਼ ਕਰਦੇ। ਅੱਗੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਇਸ ਸੰਸਾਰ ਤੇ ਜਿਹੜਾ ਵੀ ਮਨੁੱਖ ਹੈ ਨਾ, ਉਹ ਆਪਣੇ ਕੀਤੇ ਕਰਮਾਂ ਦਾ ਫਲ ਪਾਉਂਦਾ ਹੈ। ਜਿਹੋ ਜਿਹੇ ਕਰਮ ਕਰੇਗਾ, ਉਹੋ ਜਿਹਾ ਹੀ ਉਹਦਾ ਫਲ ਉਹਨੂੰ ਪ੍ਰਾਪਤ ਹੋਵੇਗਾ। ਚੰਗੇ ਕਰਮਾਂ ਦਾ ਫਲ ਚੰਗਾ ਤੇ ਮਾੜੇ ਕਰਮਾਂ ਦਾ ਫਲ ਮਾੜਾ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਆਓ ਵਿਚਾਰ ਦੇ ਨਾਲ ਜੁੜੀਏ। ਸਭ ਕੋ ਆਖੈ ਆਪਣਾ। ਇਸ ਸੰਸਾਰ ਤੇ ਜਿਤਨੇ ਵੀ ਮਨੁੱਖ ਨੇ, ਸਾਰੇ ਹੀ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਦੱਸਦੇ ਨੇ। ਸਭ ਕੋ ਆਖੈ ਆਪਣਾ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡਾ ਏ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਸਾਰੇ ਹੀ ਜੀਵ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਦੱਸਦੇ ਨੇ। ਜਿਸ ਨਾਹੀ ਸੋ ਚੁਣ ਕੱਢੀਐ, ਜਿਹੜੇ ਨਹੀਂ ਦੱਸਦੇ ਉਹਨਾਂ ਨੂੰ ਚੁਣ ਕੇ ਉਹਨਾਂ ਨੂੰ ਵੱਖਰੇ ਕੱਢ ਲਿਆ ਜਾਵੇ।
ਕੀਤਾ ਆਪੋ ਆਪਣਾ, ਕਿਉਂਕਿ ਇਸ ਸੰਸਾਰ ਤੇ ਜੋ ਕੁਝ ਵੀ ਮਨੁੱਖ ਨੇ ਕੀਤਾ ਏ ਉਹ ਆਪੋ ਆਪਣਾ ਹੈ, ਉਹਦਾ ਫਲ ਵੀ ਆਪਣਾ ਏ, ਉਹਦਾ ਨੁਕਸਾਨ ਵੀ ਆਪਣਾ ਏ। ਜੇ ਇਸ ਸੰਸਾਰ ਤੇ ਕਮਾਈ ਇਸ ਮਨੁੱਖ ਨੇ ਕੀਤੀ ਹੈ, ਉਹਦਾ ਫਲ ਵੀ ਉਸੇ ਮਨੁੱਖ ਨੂੰ ਪ੍ਰਾਪਤ ਹੋਵੇਗਾ ਜਿਹਨੇ ਕਮਾਈ ਕੀਤੀ, ਹੋਰ ਕਿਸੇ ਨੂੰ ਨਹੀਂ ਹੋਵੇਗਾ। ਜਿਹਨੇ ਕਮਾਈ ਕੀਤੀ ਫਲ ਵੀ ਉਹਨੂੰ ਪ੍ਰਾਪਤ ਹੋਵੇਗਾ। ਤੋ ਜਿਹੋ ਜਿਹੇ ਕਰਮ ਕਰੇਗਾ ਉਹਦੇ ਆਪਣੇ ਨੇ, ਭਾਵੇਂ ਉਹ ਸਕਾਮ ਕਰਮ ਕਰੇ ਭਾਵੇਂ ਨਿਸ਼ਕਾਮ ਕਰਮ ਕਰੇ। ਦੋ ਤਰੀਕੇ ਦੇ ਕਰਮ ਨੇ। ਇੱਕ ਹੁੰਦੇ ਨੇ ਸਕਾਮ ਕਰਮ। ਸਕਾਮ ਕਰਮ ਕਿਹੜੇ ਨੇ? ਜਦੋਂ ਮਨ ਦੇ ਵਿੱਚ ਇੱਛਾ ਆ ਜਾਣੀ ਕਿ ਮੈਂ ਆ ਚੰਗਾ ਕਰਮ ਕਰਾਂਗਾ, ਮੈਨੂੰ ਆਹ ਫਲ ਪ੍ਰਾਪਤ ਹੋ ਜਾਵੇ, ਉਹ ਸਕਾਮ ਕਰਮ ਹੈ, ਉਹ ਫਲਦੇ ਨਹੀਂ ਨੇ, ਉਹ ਇੱਥੇ ਸੰਸਾਰ ਦੇ ਵਿੱਚ ਹੀ ਰਹਿ ਜਾਂਦੇ ਨੇ, ਉਹ ਉਹਨਾਂ ਦਾ ਫਲ। ਜਿਹੜੇ ਨਿਸ਼ਕਾਮ ਕਰਮ ਨੇ, ਭਾਵ ਕਿ ਨਿਸ਼ਕਾਮ ਹੋ ਕੇ ਆਪਣੇ ਮਨ ਦੇ ਅੰਦਰ ਕੋਈ ਵੀ ਇੱਛਾ ਨਹੀਂ ਰੱਖਣੀ, ਕੋਈ ਵੀ ਸੰਕਲਪ ਨਹੀਂ ਰੱਖਣਾ, ਪਰ ਪਰਮਾਤਮਾ ਦੀ ਸੇਵਾ ਕਰਨੀ ਜਾਂ ਬੰਦਗੀ ਕਰਨੀ, ਇਹ ਜਿਹੜਾ ਇਹ ਨਿਸ਼ਕਾਮ ਕਰਮ ਹੈ। ਤੋ ਨਿਸ਼ਕਾਮ ਕਰਮ ਜਿਹੜਾ ਇਹ ਫਲਦਾ ਹੈ, ਦਰਗਾਹ ਦੇ ਵਿੱਚ ਜਾ ਕੇ ਉਹ ਫਲਦਾ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਕੀਤਾ ਆਪੋ ਆਪਣਾ, ਜਿਹੋ ਜਿਹਾ ਕਰਮ ਕਰੇਗਾ ਉਹੋ ਜਿਹਾ ਹੀ ਫਲ ਉਹਨੂੰ ਪ੍ਰਾਪਤ ਹੋਵੇਗਾ। ਆਪੇ ਹੀ ਲੇਖਾ ਸੰਢੀਐ, ਉਹਦਾ ਲੇਖਾ ਵੀ ਉਸ ਨੂੰ ਆਪ ਹੀ ਸਹਾਰਨਾ ਪਵੇਗਾ ਜਿਹੋ ਜਿਹੇ ਉਹ ਕਰਮ ਕਰੇਗਾ। ਇੱਕ ਨਗਰ ਦੇ ਵਿੱਚ ਇੱਕ ਸਾਧੂ ਰਹਿੰਦਾ ਸੀ ਤੇ ਸਾਧੂ ਨੇ ਹਰ ਇੱਕ ਘਰ ਦੇ ਵਿੱਚੋਂ ਜਾ ਕੇ ਤੇ ਉਹਨੇ ਭਿੱਖਿਆ ਲੈਣੀ। ਇੱਕ ਮਾਤਾ ਦੇ ਘਰ ਗਿਆ ਤੇ ਮਾਤਾ ਦੇ ਘਰ ਗਿਆ, ਉੱਥੋਂ ਜਾ ਕੇ ਉਸਨੇ ਪ੍ਰਸ਼ਾਦੇ ਲਏ ਤੇ ਉਹਨੇ ਫਿਰ ਅੱਗੇ ਬਚਨ ਕੀਤਾ, ਕਰ ਭਲਾ ਹੋਵੇ ਭਲਾ, ਅੰਤ ਭਲੇ ਦਾ ਭਲਾ। ਤੇ ਮਾਤਾ ਦੇ ਮਨ ਦੇ ਵਿੱਚ ਤਰਕ ਆ ਗਿਆ ਕਿ ਇਹ ਜਿਹੜਾ ਸਾਧੂ ਹੈ, ਇਹ ਜਿਹੜਾ ਕਹਿ ਰਿਹਾ ਇਹ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਤੇ ਇਹ ਜੋ ਕਹਿ ਰਿਹਾ ਇਸ ਪ੍ਰਕਾਰ ਹੁੰਦਾ ਨਹੀਂ ਹੈ, ਕਿਉਂਕਿ ਜਿਹੜੇ ਇਸ ਸੰਸਾਰ ਤੇ ਚੰਗੇ ਕਰਮ ਨਹੀਂ ਕਰਦੇ ਉਹ ਸੁਖੀ ਨੇ ਤੇ ਜਿਹੜੇ ਚੰਗੇ ਕਰਮ ਕਰਦੇ ਨੇ ਉਹ ਦੁਖੀ ਨੇ। ਉਹ ਮਾਤਾ ਨੇ ਸੋਚਿਆ, ਉਹਨੇ ਕੀਤਾ ਕਿ ਇਸ ਪ੍ਰਕਾਰ ਨਹੀਂ ਹੁੰਦਾ, ਆਪਣਾ ਜੇ ਆਪਾਂ ਭਲਾ ਕਰਾਂਗੇ ਉਹਦਾ ਭਲਾ ਨਹੀਂ ਮਿਲਣਾ। ਉਹਨੇ ਅਗਲੇ ਦਿਨ ਉਹ ਸਾਧੂ ਆਇਆ ਤੇ ਸਾਧੂ ਨੂੰ ਉਹਨੇ ਚਾਰ ਪ੍ਰਸ਼ਾਦੇ ਦਿੱਤੇ ਤੇ ਚਾਰ ਪ੍ਰਸ਼ਾਦਿਆਂ ਦੇ ਵਿੱਚ ਜ਼ਹਿਰ ਰੱਖਤਾ। ਉਹਨੇ ਜ਼ਹਿਰ ਰੱਖ ਦਿੱਤਾ, ਸੋਚਿਆ ਕਿ ਕੀ ਹੁੰਦਾ ਹੈ, ਮੈਂ ਮਾੜਾ ਕਰਕੇ ਵੇਖਾਂ। ਤੋ ਉਹ ਉਸੇ ਪ੍ਰਕਾਰ ਉਹ ਜਿਹੜਾ ਸਾਧੂ ਸੀ ਪ੍ਰਸ਼ਾਦੇ ਲੈ ਕੇ ਵਾਪਸ ਚਲੇ ਗਿਆ ਆਪਣੀ ਕੁਟੀਆ ਦੇ ਵਿੱਚ। ਉਸੇ ਮਾਤਾ ਦੇ ਚਾਰ ਪੁੱਤਰ ਸਨ ਜਿਨ੍ਹਾਂ ਨੂੰ ਬੜੀ ਜ਼ੋਰ ਦੀ ਭੁੱਖ ਲੱਗੀ ਹੋਈ ਸੀ ਤੇ ਉਹ ਜਦੋਂ ਉਹੀ ਪੁੱਤਰ ਸਾਧੂ ਦੇ ਕੋਲ ਆਏ ਤੇ ਸਾਧੂ ਨੂੰ ਕਹਿਣ ਲੱਗੇ ਕੁਝ ਖਾਣ ਵਾਸਤੇ ਦੇ। ਸਾਧੂ ਨੂੰ ਜਦੋਂ ਆਖਿਆ ਤੇ ਸਾਧੂ ਨੇ ਉਹੀ ਚਾਰ ਪ੍ਰਸ਼ਾਦੇ ਦੇ ਦਿੱਤੇ। ਉਹ ਇੱਕ ਇੱਕ ਪ੍ਰਸ਼ਾਦਾ ਸਾਰਿਆਂ ਨੇ ਜਦੋਂ ਖਾ ਲਿਆ, ਤੋਂ ਖਾ ਕੇ ਤੇ ਜਦੋਂ ਵਾਪਸ ਆਪਣੇ ਘਰ ਆਏ ਤੇ ਮਾਤਾ ਨੂੰ ਕਹਿੰਦੇ ਨੇ ਕਿ ਸਾਨੂੰ ਬੜੀ ਕਾਹਲੀ ਜਿਹੀ ਪੈ ਰਹੀ ਹੈ। ਤਾਂ ਮਾਤਾ ਨੇ ਪੁੱਛਿਆ ਕਿਉਂ? ਕਹਿੰਦੇ ਉਹ ਸਾਧੂ ਜਿਹੜਾ ਆਪਣੇ ਇਸ ਨਗਰ ਤੋਂ ਬਾਹਰ ਰਹਿੰਦਾ ਏ, ਉਹਦੇ ਕੋਲੋਂ ਅਸੀਂ ਚਾਰ ਪ੍ਰਸ਼ਾਦੇ ਛਕੇ। ਉਹ ਫਿਰ ਉਹ ਮਾਤਾ ਨੂੰ ਪਤਾ ਲੱਗ ਗਿਆ ਕਿ ਜਿਹੋ ਜਿਹੇ ਕਰਮ ਮਨੁੱਖ ਕਰਦਾ ਏ, ਉਹੋ ਜਿਹਾ ਹੀ ਫਲ ਮਿਲਦਾ ਏ। ਜੇ ਭਲਾ ਕਰੂਗਾ ਤੇ ਉਹਦਾ ਵੀ ਭਲਾ ਹੋਵੇਗਾ। ਜਿਹੜਾ ਦੂਜਿਆਂ ਲਈ ਖੱਡੇ ਪੁੱਟਦਾ ਏ, ਉਹਦੇ ਲਈ ਆਪ ਵੀ ਖੱਡੇ ਪੁੱਟੇ ਜਾਂਦੇ ਨੇ। ਜਿਹੜਾ ਦੂਜਿਆਂ ਦਾ ਭਲਾ ਕਰਦਾ ਏ, ਉਹਦਾ ਆਪ ਵੀ ਭਲਾ ਹੁੰਦਾ ਏ। ਤੋ ਇਸ ਪ੍ਰਕਾਰ ਕੀਤਾ ਆਪੋ ਆਪਣਾ, ਪਰਮਾਤਮਾ ਦਾ ਕੀਤਾ ਹੀ ਸਾਰਾ ਕੁਝ ਹੈ। ਤੋ ਇੱਥੇ ਜਿਹੜੇ ਕਰਮ ਕਰਦਾ ਏ, ਉਹ ਆਪੋ ਆਪਣੇ ਨੇ। ਉਹ ਮਨੁੱਖ ਜਿਹੋ ਜਿਹੇ ਕਰਮ ਕਰੇਗਾ, ਉਹੋ ਜਿਹਾ ਹੀ ਫਲ ਉਹਨੂੰ ਮਿਲੇਗਾ। ਚੰਗੇ ਕਰਮਾਂ ਦਾ ਚੰਗਾ ਫਲ ਤੇ ਮਾੜੇ ਕਰਮਾਂ ਦਾ ਮਾੜਾ ਫਲ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਆਪੇ ਹੀ ਲੇਖਾ ਸੰਢੀਐ। ਉਹਦਾ ਜਿਹੜਾ ਲੇਖਾ ਹੈ ਆਪਣੇ ਆਪ ਨੂੰ ਹੀ ਸਹਾਰਨਾ ਪੈਂਦਾ ਏ, ਹੋਰ ਕਿਸੇ ਨੂੰ ਸਹਾਰਨਾ ਨਹੀਂ ਪੈਂਦਾ। ਆਪਣੇ ਕਰਮਾਂ ਦਾ ਫਲ ਵੀ ਆਪ ਮਿਲਦਾ ਏ, ਆਪ ਨੂੰ ਹੀ ਮਿਲਦਾ ਏ, ਤੇ ਆਪਣੇ ਕਰਮਾਂ ਦਾ ਫਲ ਵੀ ਆਪਣੇ ਆਪ ਨੂੰ ਹੀ ਸਹਾਰਨਾ ਪੈਂਦਾ ਹੈ। ਜਾ ਰਹਿਣਾ ਨਾਹੀ ਐਤ ਜਗ। ਪਾਤਸ਼ਾਹ ਜੀ ਕਹਿੰਦੇ ਕਿ ਜੇਕਰ ਮਨੁੱਖ ਨੇ ਇਸ ਸੰਸਾਰ ਤੇ ਸਦਾ ਲਈ ਨਹੀਂ ਰਹਿਣਾ, ਤਾ ਕਾਇਤ ਗਰਬ ਹੰਢੀਐ। ਤੇ ਇਹ ਮਨੁੱਖ ਨੂੰ ਕਿਸ ਚੀਜ਼ ਦਾ ਹੰਕਾਰ ਹੈ? ਗਰਬ, ਗਰਬ ਕਹਿੰਦੇ ਨੇ ਹੰਕਾਰ ਨੂੰ। ਤੋ ਇਹ ਕਿਸ ਚੀਜ਼ ਦਾ ਮਨੁੱਖ ਨੂੰ ਹੰਕਾਰ ਹੈ ਜਦੋਂ ਇਹ ਮਨੁੱਖ ਨੇ ਸਦਾ ਲਈ ਇਸ ਥਾਂ ਤੇ ਰਹਿਣਾ ਹੀ ਨਹੀਂ ਹੈ? ਕਿਉਂਕਿ ਇਹ ਤੇ ਮੁਸਾਫਰਖਾਨਾ ਏ। ਇਹ ਇੱਕ ਜਿਸ ਪ੍ਰਕਾਰ ਮੁਸਾਫਰਖਾਨੇ ਦੇ ਵਿੱਚ ਰਾਤ ਕੱਟਦੇ ਆ, ਰਾਤ ਕੱਟ ਕੇ ਤੇ ਅਗਲੇ ਪੜਾਅ ਤੇ ਪਹੁੰਚ ਜਾਂਦੇ ਆ, ਉਸੇ ਪ੍ਰਕਾਰ ਇਹ ਵੀ ਇੱਕ ਪੜਾਅ ਏ, ਇਹ ਵੀ ਇੱਕ ਮੁਸਾਫਰਖਾਨਾ ਏ ਤੇ ਇਹ ਜ਼ਿੰਦਗੀ ਰਾਤ ਦੀ ਨਿਆਈ ਹੈ। ਜਗ ਜੀਵਨ ਐਸਾ ਸੁਪਨੇ ਜੈਸਾ, ਜਿਨ੍ਹਾਂ ਨੇ ਇਹ ਸਾਰਾ ਜੀਵਨ ਹੀ ਸੁਪਨੇ ਦੀ ਨਿਆਈ ਕੱਢ ਦਿੱਤਾ ਤੇ ਉਹ ਫਿਰ ਰਾਤ ਦਾ ਉਹਨਾਂ ਨੂੰ ਪਤਾ ਨਹੀਂ ਲੱਗਾ। ਜਿਨ੍ਹਾਂ ਨੇ ਕੀਤੀ ਕਮਾਈ, ਉਹਨਾਂ ਦਾ ਤੇ ਫਿਰ ਦਰਗਾਹ ਦੇ ਜਾ ਕੇ ਮੁਖ ਉਜਲੇ ਹੋਏ, ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਸਤਿਕਾਰ ਮਿਲਿਆ। ਤੇ ਜਿਨ੍ਹਾਂ ਨੇ ਇਹ ਜਿਹੜਾ ਜੀਵਨ ਸੁਪਨੇ ਦੀ ਨਿਆਈ ਕੱਢ ਦਿੱਤਾ ਤੇ ਫਿਰ ਉਹਨਾਂ ਨੂੰ 84 ਦੇ ਜੂਨਾਂ ਦੇ ਵਿੱਚ ਭਟਕਣਾ ਪਿਆ। ਤੋ ਇਸ ਪ੍ਰਕਾਰ ਇਹ ਸੰਸਾਰ ਤੇ ਮਨੁੱਖ ਨੇ ਸਦਾ ਲਈ ਨਹੀਂ ਰਹਿਣਾ। ਮਰਨ ਲਿਖਾਏ ਮੰਡਲ ਮਹਿ ਆਏ। ਸੰਸਾਰ ਤੇ ਜਿਹੜਾ ਜੀਵ ਆਉਂਦਾ ਏ, ਆਪਣਾ ਮਰਨਾ ਲਿਖਾ ਕੇ ਆਉਂਦਾ ਏ। ਜਦੋਂ ਇਸ ਸੰਸਾਰ ਤੇ ਜਨਮ ਲੈਂਦਾ ਏ, ਉਦੋਂ ਉਹਦੇ ਸਵਾਸ ਲਿਖੇ ਜਾਂਦੇ ਨੇ ਕਿ ਇੰਨੇ ਜਿਹੜੇ ਸਵਾਸ ਨੇ ਉਹ ਮਨੁੱਖ ਦੇ ਨੇ। ਤੇ ਉਸ ਤੋਂ ਬਾਅਦ ਜਦੋਂ ਜਨਮ ਲੈ ਲਿਆ, ਉਸ ਤੋਂ ਬਾਅਦ ਸਵਾਸ ਘਟਣੇ ਸ਼ੁਰੂ ਹੋ ਜਾਂਦੇ ਨੇ। ਉਹ ਸਵਾਸ ਦਿਨ ਦਿਨ ਕਰਕੇ, ਇੱਕ ਇੱਕ ਸਵਾਸ ਸਵਾਸ ਕਰਕੇ ਉਹਦੇ ਜਦੋਂ ਸਵਾਸ ਘਟਦੇ ਨੇ, ਅੰਤ ਸਮੇਂ ਤੇ ਫਿਰ ਇਸ ਸੰਸਾਰ ਤੋਂ ਜਾਣਾ ਪੈਂਦਾ ਹੈ। ਸਭ ਜਗ ਚਲਤੋ ਪੇਖੀਐ, ਸਾਰਾ ਜਗਤ ਹੀ ਚਲਤਾ ਵੇਖ ਰਹੇ ਜੇ, ਇਸ ਸੰਸਾਰ ਤੇ ਕੋਈ ਨਹੀਂ ਰਹਿਣ ਵਾਲਾ।
ਇਹ ਸੰਸਾਰ ਹੈ ਹੀ ਐਸਾ। ਤੋ ਜਦੋਂ ਇਹ ਸੰਸਾਰ ਤੇ ਸਦਾ ਲਈ ਰਹਿਣਾ ਹੀ ਨਹੀਂ ਹੈ, ਤੇ ਕਿਸ ਚੀਜ਼ ਦਾ ਜਿਹੜਾ ਹੰਕਾਰ ਹੈ ਮਨੁੱਖ ਨੂੰ? ਇਹ ਸਰੀਰ ਦਾ, ਜਿਹੜਾ ਸਰੀਰ ਇੱਕ ਦਿਨ ਲੱਕੜਾਂ ਦੇ ਵਿੱਚ ਪਿਆ ਸਵਾਹ ਹੋ ਜਾਣਾ ਏ, ਉਹਦਾ ਹੰਕਾਰ ਕਰਦਾ ਏ। ਜਿਹੜਾ ਧਨ, ਜਿਹੜੀ ਮਾਇਆ ਮਨੁੱਖ ਨੇ ਨਾਲ ਨਹੀਂ ਖੜਨੀ, ਉਹਦਾ ਹੰਕਾਰ ਕਰਦਾ ਏ। ਤੋ ਉਹ ਜਿਹੜਾ ਚੀਜ਼ ਨਾਲ ਹੀ ਨਹੀਂ ਜਾਣੀ, ਉਸ ਚੀਜ਼ਾਂ ਦਾ ਹੰਕਾਰ ਜਿਹੜਾ ਮਨੁੱਖ ਕਰਦਾ ਏ। ਤੇ ਪਾਤਸ਼ਾਹ ਜੀ ਕਹਿੰਦੇ, ਜਦੋਂ ਇਸ ਸੰਸਾਰ ਤੇ ਸਦਾ ਲਈ ਰਹਿਣਾ ਨਹੀਂ, ਇਸ ਸੰਸਾਰ ਤੇ ਸਦਾ ਲਈ ਤੁਹਾਡਾ ਜੀਵਨ ਨਹੀਂ, ਤੇ ਫਿਰ ਕਿਸ ਚੀਜ਼ ਦਾ ਤੁਸੀਂ ਹੰਕਾਰ ਕਰਦੇ ਹੋ? ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ, ਮੰਦਾ ਕਿਸੈ ਨ ਆਖੀਐ, ਪੜ ਅੱਖਰ ਇਹੋ ਬੁਝੀਐ। ਇਸ ਕਰਕੇ ਸੰਸਾਰ ਤੇ ਕਿਸੇ ਵੀ ਜੀਵ ਨੂੰ ਮਾੜਾ ਨਾ ਕਹੋ, ਮੰਦਾ ਨਾ ਬਚਨ ਬੋਲੋ ਕਿਸੇ ਨਾਲ ਵੀ। ਤੋ ਪੜ ਅੱਖਰ ਇਹੋ ਬੁੱਝੀਐ, ਕਿਹੜੇ ਅੱਖਰ ਪੜ੍ਹ ਕੇ? ਵੇਦਾਂ ਦਾ, ਉਸ ਤੋਂ ਬਾਅਦ ਸਿਮਰਤੀਆਂ ਸ਼ਾਸਤਰ ਜਿਹੜੇ ਗਿਆਨ ਦੇਣ ਵਾਲੇ ਨੇ, ਉਹਨਾਂ ਨੂੰ ਪੜ੍ਹ ਕੇ ਇਹ ਬੁੱਝਣਾ ਕਰੋ, ਇਹ ਜਾਣਨਾ ਕਰੋ ਕਿ ਕਿਸੇ ਨੂੰ ਮੰਦਾ ਨਹੀਂ ਆਖਣਾ, ਕਿਸੇ ਨੂੰ ਫਿੱਕਾ ਨਹੀਂ ਬੋਲਣਾ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਜਦੋਂ ਆਪਾਂ ਕਿਸੇ ਨੂੰ ਬੋਲਦੇ ਹਾਂ ਫਿੱਕਾ, ਮਾੜਾ ਬੋਲਦੇ ਹਾਂ, ਉਹਦੇ ਨਾਲ ਆਪਣਾ ਤਨ ਵੀ ਤੇ ਮਨ ਵੀ ਦੋਨੇ ਹੀ ਫਿੱਕੇ ਹੁੰਦੇ ਨੇ, ਕਿਉਂਕਿ ਇਹ ਬਚਨਾਂ ਦਾ ਜਿਹੜਾ ਅਸਰ ਹੈ, ਇਹ ਮਨ ਤੇ ਵੀ ਹੁੰਦਾ ਹੈ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ, ਮੰਦਾ ਕਿਸੇ ਨ ਆਖੀਐ, ਪੜ ਅੱਖਰ ਇਹੋ ਬੁੱਝੀਐ। ਇਹ ਜਿਹੜੇ ਗਿਆਨ ਦੇ ਅੱਖਰ ਚਾਰ, ਉਹਨਾਂ ਨੂੰ ਪੜ੍ਹ ਕੇ ਤੇ ਇਹ ਬੁੱਝਣਾ ਕਰੋ, ਇਹ ਜਾਣਨਾ ਕਰੋ ਕਿ ਇਹ ਸੰਸਾਰ ਤੇ ਮੰਦਾ ਨਹੀਂ ਕਿਸੇ ਨੂੰ ਆਖਣਾ। ਮੂਰਖੈ ਨਾਲ ਨਾ ਲੁੱਝੀਐ, ਤੇ ਜਿਹੜਾ ਮੂਰਖ ਹੈ ਉਹਦੇ ਨਾਲ ਕਦੇ ਲੁੱਝਣਾ ਨਹੀਂ ਚਾਹੀਦਾ। ਕਦੇ ਵੀ ਮੂਰਖ ਦੇ ਨਾਲ ਚਰਚਾ ਨਹੀਂ ਕਰਨੀ ਚਾਹੀਦੀ। ਜਿਹੜਾ ਮੂਰਖ ਹੈ ਉਹਦੇ ਨਾਲ ਕਦੇ ਵਿਚਾਰ ਨਹੀਂ ਕਰਨੀ। ਤੁਲਸੀਦਾਸ ਨੇ ਨਾ ਆਪਣੀ ਜਦੋਂ ਰਮਾਇਣ ਲਿਖੀ ਤੇ ਰਮਾਇਣ ਦੇ ਵਿੱਚ ਸਭ ਤੋਂ ਪਹਿਲਾ ਦੋਹਾ ਹੀ ਉਹ ਮੂਰਖਾਂ ਦਾ ਲਿਖਿਆ। ਉਹ ਮੂਰਖਾਂ ਦਾ ਲਿਖਿਆ, ਉਹਨਾਂ ਨੂੰ ਪੁੱਛਿਆ ਕਿਸੇ ਨੇ ਕਿ ਇਹ ਤੁਸੀਂ ਮੂਰਖਾਂ ਦੇ ਬਾਰੇ ਕਿਉਂ ਲਿਖਿਆ? ਤਾਂ ਉਸ ਬਾਰੇ ਉਹ ਕਹਿੰਦੇ ਕਿ ਜਦੋਂ ਕੋਈ ਮਨੁੱਖ ਜੰਗਲ ਮੈਦਾਨ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਆਪਣੇ ਗੁਦਾ ਦਵਾਰ ਨੂੰ ਧੋਣ ਤੋਂ, ਆਪਣੇ ਹੱਥ ਧੋਣ ਤੋਂ ਪਹਿਲਾਂ ਗੁਦਾ ਦਵਾਰ ਨੂੰ ਧੋਂਦਾ ਏ ਤੇ ਹੱਥ ਬਾਅਦ ਚੋਂ ਧੋਂਦਾ। ਇਸੇ ਪ੍ਰਕਾਰ ਜਿਹੜੇ ਮੂਰਖ ਨੇ, ਮੂਰਖਾਂ ਨਾਲ ਪਹਿਲਾਂ ਹੀ ਉਹਨਾਂ ਨੂੰ ਕਹਿ ਦਿੱਤਾ ਕਿ ਮੂਰਖਾਂ ਦੇ ਨਾਲ ਸਾਡਾ ਕੋਈ ਵਾਹ ਨਹੀਂ। ਉਸ ਤੋਂ ਬਾਅਦ ਆਪਣੇ ਹੱਥ ਸੁੱਚੇ ਕੀਤੇ, ਉਸ ਤੋਂ ਬਾਅਦ ਅਸੀਂ ਰਮਾਇਣ ਲਿਖੀ ਹੈ। ਇਸ ਪ੍ਰਕਾਰ ਮੂਰਖਾਂ ਦੇ ਨਾਲ ਨਹੀਂ ਲੁੱਝਣਾ ਚਾਹੀਦਾ। ਮੂਰਖਾਂ ਦੇ ਨਾਲ ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਨਾਲ ਲੁੱਝਣ ਦਾ, ਉਹਨਾਂ ਦੇ ਨਾਲ ਚਰਚਾ ਕਰਨ ਦਾ ਕੋਈ ਫਲ ਨਹੀਂ ਹੈ।
ਇਹਦਾ ਦੂਸਰਾ ਅਰਥ ਵੀ ਇਸ ਪ੍ਰਕਾਰ ਹੁੰਦਾ ਏ, ਜਿਨ੍ਹਾਂ ਨੇ ਆਪਣਾ ਮੂੰਹ ਰੱਖਿਆ। ਮੂੰਹ ਕਿਹਨਾਂ ਦੇ ਵੱਲੋਂ ਰੱਖਿਆ? ਮਾਇਆ ਦੇ ਵੱਲੋਂ। ਜਿਨ੍ਹਾਂ ਨੇ ਆਪਣਾ ਮੂੰਹ ਮਾਇਆ ਦੇ ਵੱਲੋਂ ਰੱਖ ਲਿਆ, ਪ੍ਰਮਾਤਮਾ ਦੇ ਨਾਲ ਪ੍ਰੀਤ ਜੋੜ ਲਈ, ਉਹਨਾਂ ਦੇ ਨਾਲ ਵੀ ਨਹੀਂ ਲੁੱਝਣਾ ਚਾਹੀਦਾ। ਸ਼ਾਂਤ ਚਿੱਤ ਮਹਾਤਮ ਮਹਾਂਪੁਰਸ਼ਾਂ ਦੇ ਨਾਲ ਵੀ ਨਹੀਂ ਲੁੱਝਣਾ ਚਾਹੀਦਾ। ਇੱਕ ਜਿਹੜੇ ਮੂਰਖ ਨੇ, ਜਿਹੜੇ ਗਵਾਰ ਨੇ, ਉਹਨਾਂ ਦੇ ਨਾਲ ਨਹੀਂ ਲੁੱਝਣਾ। ਦੂਸਰੇ ਅਰਥ ਇਹ ਹੈ ਕਿ ਜਿਹੜੇ ਸ਼ਾਂਤ ਚਿੱਤ ਮਹਾਤਮ ਮਹਾਂਪੁਰਸ਼ ਨੇ, ਜਿਨ੍ਹਾਂ ਨੇ ਮਾਇਆ ਦੇ ਵੱਲੋਂ ਆਪਣਾ ਮੂੰਹ ਰੱਖਿਆ ਹੋਇਆ ਹੈ, ਮਾਇਆ ਤੋਂ ਉਦਾਸੀਨ ਨੇ, ਉਹਨਾਂ ਦੇ ਨਾਲ ਵੀ ਨਹੀਂ ਲੁੱਝਣਾ ਚਾਹੀਦਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ। ਸਤਿਗੁਰੂ ਸਾਹਿਬ ਜੀਆਂ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਸਤਿਗੁਰੂ ਸਾਹਿਬ ਜੀਆਂ ਦੇ ਸ਼ਬਦ ਦੀ ਵਿਚਾਰ ਸਾਡੇ ਹਿਰਦਿਆਂ ਵਿੱਚ ਵਸ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਮੰਦਾ ਕਿਸੈ ਨ ਆਖੀਐ, ਪੜ ਅੱਖਰ ਇਹੋ ਬੁਝੀਐ, ਮੂਰਖੈ ਨਾਲ ਨ ਲੁਝੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।